ਲੈ ਕੰਮ ਜੇ ਤਾਂ ਮੁੱਕ ਗਿਆ ਸਾਰਾ, ਭਾਂਡੇ ਤਾਂ ਧੋਤੇ, ਹੋਰ ਪੁੱਛ ਲੈਣੀ ਜੇ ਕੋਈ ਕੰਮ ਹੈਗਾ ਤਾਂ ਕਰ ਲੂੰਗੀ ਉਹ ਵੀ। ਭਾਬੀ,
ਕੀ ਆ
ਭਾਬੀ, ਮੈਂ ਕਹਿੰਦੀ ਸੀ ਭਾਂਡੇ ਤਾਂ ਮੈਂ ਮਾਂਜਤੇ, ਜੇ ਕੋਈ ਹੋਰ ਕੰਮ ਹੈ ਤਾਂ ਦੱਸ ਦੋ।
ਭੈਣ ਮੇਰੀ ਏ, ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਘਰ ਦੇ ਕੰਮ ਦਾ ਮੈਨੂੰ ਕੋਈ ਲਾਲਚ ਨਹੀਂ ਆ। ਕੰਮ ਚੋਂ ਧਿਆਨ ਕੱਢ ਕੇ ਨਾ ਉਹ ਕੰਮ ਵੱਲ ਧਿਆਨ ਦੇ ਜਿਹੜਾ ਵਿੱਚ ਅੜਿਆ ਖੜਾ।
ਵਿਚੜਿਆ ਕਿਹੜਾ?
ਆ ਦੇਖ ਲੈ, ਮਾਂ ਪੁੱਤਾਂ ਨੇ ਜਮਾ ਸ਼ਰਮ ਲਾ ਲਈ ਤੇਰੇ ਸਹੁਰਿਆਂ ਨੇ ਤਾਂ। ਉਹਨਾਂ ਨੂੰ ਇਹ ਨਹੀਂ ਹੈਗਾ ਵੀ ਅਸੀਂ ਆਪਦਾ ਘਰ ਵਸਾਉਣਾ। ਭਾਈ ਤੇਰੀ ਸੱਸ ਨੂੰ ਤਾਂ ਅਕਲ ਹੈਗੀ ਆ, ਕਮ ਸੇ ਕਮ ਇੱਕ ਅੱਧਾ ਫੋਨ ਹੀ ਲਾ ਲੈਂਦਾ ਬੰਦਾ, ਕੋਈ ਮੈਸੇਜ ਕਰ ਦਿੰਦਾ। ਮੰਨਦੇ ਆ ਵੀ ਉਹ ਆਏ ਸੀ, ਆਪਾਂ ਬੇਇੱਜ਼ਤੀ ਕਰਕੇ ਭੇਜਤੇ, ਹੁਣ ਇਹ ਤਾਂ ਨਹੀਂ ਵੀ ਖਬਰਸਾਰ ਲੈਣੀ ਨਹੀਂ ਇੱਕ ਦੂਜੇ ਪਰਿਵਾਰ ਦੀ।
ਪਤਾ ਨਹੀਂ ਭਾਬੀ, ਉਹਨਾਂ ਨੇ ਗੱਲ ਕੀਤੀ ਹੈ ਕਿ ਸਰਪੰਚ ਨਾਲ ਨਹੀਂ। ਚੱਲ ਆਪਾਂ ਨੂੰ ਕੀ ਲੋੜ ਹੈ, ਜਦੋਂ ਲੋੜ ਹੋਈ ਆਪੇ ਹੀ ਆ ਜਾਣਗੇ।
ਆਪਾਂ ਨੂੰ ਤਾਂ ਲੋੜ ਨਹੀਂ, ਨਾਲੇ ਸੱਚ ਲੋੜ ਕਿਉਂ ਨਹੀਂ ਹੈਗੀ? ਲੋੜ ਤਾਂ ਹੈਗੀ ਐ। ਕੁੜੀ ਨੂੰ ਐਂ ਘਰੇ ਬਿਠਾਈ ਰੱਖਾਂਗੇ, ਪਿੰਡ 'ਚ ਸੌ ਸੌ ਗੱਲਾਂ ਕਰਦੇ ਨੇ ਲੋਕੀ ਮੂੰਹ ਜੋੜ ਜੋੜ ਕੇ, ਇਹ ਤਾਂ ਤੈਨੂੰ ਵੀ ਪਤਾ ਹੈ।
ਕਰੀ ਜਾਂਦੇ ਭਾਬੀ ਜਿਹੜੇ ਗੱਲਾਂ ਕਰਦੇ, ਮੈਂ ਕਿਹੜਾ ਬਗਾਨੇ ਘਰ ਬੈਠੀ ਆਂ, ਆਪਦਾ ਘਰ ਹੈ ਇਹ ਮੇਰਾ।
ਹਰਪ੍ਰੀਤ ਬਗਾਨੇ ਘਰੇ ਨਹੀਂ ਬੈਠੀ, ਐਂ ਧੀਆਂ ਬੈਠੀਆਂ ਨਾ ਚੰਗੀਆਂ ਨਹੀਂ ਲੱਗਦੀਆਂ। ਜਦੋਂ ਇੱਕ ਵਾਰੀ ਵਿਆਹ ਕੇ ਸਹੁਰੇ ਤੁਰ ਜਾਣ ਨਾ, ਉਹਨਾਂ ਦਾ ਸਹੁਰੇ ਹੀ ਸਾਰਾ ਕੁਝ ਹੁੰਦਾ ਹੈਗਾ, ਪੇਕੇ ਪਿੰਡ ਤਾਂ ਸਿਰਫ ਮਿਲਣ ਆਉਣਾ ਹੁੰਦਾ। ਹੁਣ ਐਂ ਤੈਨੂੰ ਅਸੀਂ ਇੱਥੇ ਬਿਠਾਈ ਰੱਖਾਂਗੇ, ਲੋਕ ਤਾਂ ਸਾਨੂੰ ਮਾੜਾ ਕਹਿਣਗੇ ਵੀ ਇਹਨਾਂ ਨੂੰ ਵੀ ਅਕਲ ਨਹੀਂ ਗੀ ਵੀ ਕੁੜੀ ਦਾ ਘਰ ਆਪ ਖਰਾਬ ਕਰਤਾ ਇਹਨਾਂ ਨੇ, ਭਾਈ ਵਸਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਜੇ ਭ- ਭਾਬੀ ਜੇ ਉਹ ਇੰਨੇ ਹੀ ਸੋਚਦੇ ਹੁੰਦੇ ਫਿਰ ਕਾਹਨੂੰ ਇਹੋ ਜਿਹੀ ਗੱਲਾਂ ਕਰਦੇ।
ਕੀ ਹੋ ਗਿਆ? ਕੀ ਗੱਲਾਂ ਕਰੀ ਜਾਂਦੇ ਹੋ?
ਆਕਾਸ਼, ਮੈਂ ਤੈਨੂੰ ਐਂ ਕਹਿੰਦੀ ਸੀ ਵੀ ਇਹਦੇ ਸਹੁਰਿਆਂ ਨੇ ਕੋਈ ਫੋਨ ਫਾਨ ਕੀਤਾ ਹੀ ਨਹੀਂ, ਤੁਹਾਡੇ ਕੋਲ ਨਹੀਂ ਆਇਆ ਕੋਈ ਫੋਨ?
ਨਾ ਫੋਨ ਤਾਂ ਆਇਆ ਨਹੀਂ ਮੇਰੇ ਕੋਲੇ। ਚੱਲ ਕੋਈ ਗੱਲ ਨਹੀਂ, ਆਪਾਂ ਨੂੰ ਕੀ ਟੈਨਸ਼ਨ ਆ, ਕਰ ਲੈਣਗੇ ਫੋਨ। ਨਹੀਂ ਕੋਈ ਗੱਲ ਨਹੀਂ, ਆਪਾਂ ਆਪਣੇ ਸਰਪੰਚ ਨਾਲ ਗੱਲ ਕਰਕੇ ਨਾ ਫਿਰ ਨਿਬੇੜ ਆਵਾਂਗੇ, ਹੋਰ ਕੀ ਆ।
ਹਾਂ, ਉਹ ਕਾਹਨੂੰ ਲਾਉਣਗੇ ਫੋਨ ਜਦੋਂ ਅਗਲੇ ਰੱਖਣਾ ਹੀ ਨਹੀਂ ਚਾਹੁੰਦੇ। ਉਹ ਤਾਂ ਸ਼ੁਰੂ ਤੋਂ ਹੀ ਇਹੀ ਚਾਹੁੰਦੇ ਸੀ ਵੀ ਕਦੋਂ ਇਹ ਸਾਡੇ ਘਰੋਂ ਜਾਵੇ। ਹੁਣ ਇਹ ਪੱਕਾ ਹੀ ਆ ਗਈ ਆ, ਹੁਣ ਉਹਨਾਂ ਦਾ ਜਮਾ ਹੀ ਇਰਾਦਾ ਬਣ ਗਿਆ ਵੀ ਵਧੀਆ ਜਾ ਕੇ ਬੈਠੀ ਹੈ ਤਾਂ ਬੈਠੀ ਰਹੇ। ਉਹਨਾਂ ਨੂੰ ਤਾਂ ਜ਼ਮੀਨ ਜਾਇਦਾਦ ਤੱਕ ਸੀਗਾ ਬਸ।
ਤੇ ਤੇ ਫਿਰ ਆਪਾਂ ਕਿਹੜਾ ਦੇਤੀ, ਆਪਾਂ ਕਿਹੜਾ ਥਾਲ 'ਚ ਧਰ ਕੇ ਦੇਤੀ ਵੀ ਆਹ ਚੱਕੋ। ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲੈ, ਆਪਾਂ ਕਰਾਂਗੇ ਟਿਕਾਇਆ ਨਾਲ ਗੱਲ ਕਰਾਂਗੇ, ਕੋਈ ਗੱਲ ਨਹੀਂ, ਦੇਖਦੇ ਆ ਕੀ ਬਣਦਾ।
ਕਾਸ਼ ਗੱਲ ਤਾਂ ਕਰਾਂਗੇ, ਤੁਸੀਂ ਆਪ ਵੀ ਸਿਆਣੇ ਹੋ। ਹੁਣ ਹਰਪ੍ਰੀਤ ਆਪਾਂ ਘਰੇ ਬਿਠਾਉਂਦੇ ਚੰਗੀ ਲੱਗਦੇ ਆ?
ਚੰਗੇ ਤਾਂ ਨਹੀਂ ਲੱਗਦੇ। ਚੱਲ ਕੋਈ ਨਹੀਂ, ਬੇਬੇ ਵਰਗੇ ਨੂੰ ਆ ਜਾਂਦੇ, ਗੱਲ ਕਰਦੇ ਆ, ਫਿਰ ਫੋਨ ਕਰਕੇ ਸੱਦ ਲੈਂਦੇ ਆ।
ਚੱਲ ਨਹੀਂ ਲੈ ਕੇ ਜਾਣਾ, ਬੰਦਾ ਗੱਲ ਤਾਂ ਨਿਬੇੜੇ, ਇੱਕ ਪਾਸਾ ਤਾਂ ਲਾਵੇ, ਕਿਤੇ ਹੋਰ ਕਰ ਦਾਂਗੇ। ਆਪਣੀ ਕੁੜੀ 'ਚ ਕਿਹੜਾ ਕੋਈ ਬਾਜਾ ਜਾਂ ਕਮੀ ਆ ਵੀ ਇਹਦੇ ਹੋਣਾ ਨਹੀਂ ਕਿਤੇ।
ਗੱਲ ਗੱਲ ਤਾਂ ਤੇਰੀ ਠੀਕ ਹੈ। ਚੱਲ ਕੋਈ ਨਾ, ਫਿਰ ਅੱਜ ਕਰਦੇ ਆ ਗੱਲ। ਹੈ ਤੂੰ ਐ ਕਰ, ਚਾਹ ਬਣਾ।
ਠੀਕ ਹੈ ਵੀਰ, ਮੈਂ ਚਾਹ ਲਿਆਉਣੀ ਆ।
ਇਦੋਂ ਤਾਂ ਦੁੱਗਣੇ ਵਧੀਆ ਮਿਲਣਗੇ ਉਹਨਾਂ ਨਾਲੋਂ, ਲਾਲਚੀਆਂ ਨਾਲੋਂ।
ਚੱਲ ਕੋਈ ਨਾ, ਇਹਦੇ ਕੋਲ ਇਹੋ ਜਿਹੀ ਗੱਲ ਨਾ ਕਰਿਆ ਕਰ, ਐਵੇਂ ਟੈਨਸ਼ਨ ਲੈਂਦੀ ਐ ਇਹ ਵੀ।
ਟੈਨਸ਼ਨ ਨਹੀਂ ਲੈਂਦੀ, ਮੈਂ ਤਾਂ ਕੁੜੀ ਬਾਰੇ ਸੋਚ ਕੇ ਹੀ ਕਿਹਾ ਸੀ। ਮੈਂ ਕਿਹਾ ਚੱਲ ਜੇ ਉਹਨਾਂ ਨੇ ਨਹੀਂ ਫੋਨ ਫਾਨ ਲਾਇਆ, ਇਹ ਇਧਰੋਂ ਲਾ ਕੇ ਪੁੱਛ ਲੈਂਦੀ ਇੱਕ ਵਾਰੀ।
ਚੱਲ ਕੋਈ ਨਹੀਂ, ਮੈਂ ਪੁੱਛਦਾ ਫੋਨ ਲਾ ਕੇ ਤਾਂ। ਤੇ ਤੂੰ ਮੈਨੂੰ ਐਂ ਦੱਸ, ਬਾਪੂ ਨੂੰ ਫੋਨ ਕਰ ਲਿਆ ਸੀ? ਬਾਪੂ ਠੀਕ ਹੈ?
ਹਾਂ, ਬਾਪੂ ਨੂੰ ਤਾਂ ਕਰ ਲਿਆ ਸੀ, ਵੀਰੇ ਨਾਲ ਹੋਈ ਸੀ ਗੱਲ, ਵੀਰਾ ਕਹਿੰਦਾ ਹੁਣ ਤਾਂ ਠੀਕ ਹੈ, ਕਾਫੀ ਫਰਕ ਆ।
ਹਾਂ, ਉਹ ਮੈਨੂੰ ਆਇਆ ਸੀਗਾ ਮੈਂ ਚਾਚੇ ਨੂੰ ਨਾਲ ਲੈ ਜਾਂਦਾ, ਚਾਚੇ ਨਾਲ ਜਾ ਕੇ ਸਰਪੰਚ ਕੋਲੇ ਗੱਲ ਕਰਿਆ ਆਉਂਦਾ, ਕੋਈ ਇੱਕ ਪਾਸਾ ਕਰ ਦਿੰਦੇ ਦਾ ਜਵਾਕ ਦਾ। ਮੈਨੂੰ ਵੀ ਫਿਕਰ ਤਾਂ ਹੈਗਾ ਹੀ ਆ, ਪਰ ਹੁਣ ਮੈਂ ਚਾਚੇ ਕੋਲੇ ਸੱਚ ਗੱਲ ਕਰੀ ਉਹ ਪੈਸਿਆਂ ਦੀ। ਮੈਂ ਕਿਹਾ ਚਾਚਾ ਤੁਸੀਂ ਪੈਸਿਆਂ ਨੂੰ, ਮੈਂ ਕਿਹਾ ਐ ਡੂੰਡਾ ਚੱਕ ਲਿਆ, ਮੈਂ ਕਿਹਾ ਸਾਡੇ ਕੋਲ ਧਰੇ ਧਰੇ ਪਏ ਸੀਗੇ ਪੈਸੇ ਹੈਂ, ਵੀ ਆਪੇ ਕਰ ਦਿੰਦੇ ਹੱਲ ਅਸੀਂ।
ਹਾਂ ਹਾਂ,
ਜੇ ਤੂੰ ਮੈਨੂੰ ਦੱਸ ਦਿੰਦਾ, ਤੂੰ ਮੇਰੇ ਕੋਲ ਇੱਕ ਗੱਲ ਤਾਂ ਕਰਨੀ ਸੀਗੀ, ਚਾਚੀ ਨੂੰ ਸਿੱਧਾ ਭੇਜਤਾ ਲੜਨ ਵਾਸਤੇ।
ਕੀ ਕਹਿੰਦਾ ਚਾਚਾ?
ਚਾਚਾ ਕਹਿੰਦਾ ਮੈਨੂੰ ਤਾਂ ਗੱਲ ਹੀ ਨਹੀਂ ਪਤਾ। ਮੈਂ ਕਿਹਾ ਗੱਲ ਤਾਂ ਕਿਉਂ ਨਹੀਂ ਪਤਾ, ਘਰੇ ਤਾਂ ਗੱਲ ਹੋਈ ਹੋਊਗੀ ਫੇਰ ਹੀ ਸਾਡੇ ਕੋਲੇ ਗੱਲ ਆਈ ਹੈਗੀ।
ਹਾਏ ਰੱਬਾ ਮੇਰਿਆ, ਕਿੱਡੀ ਵੇਖੀ ਚਾਚੀ ਕਿੱਡੀ ਹਰਾਮਣ ਹੈ। ਉਹਨੂੰ ਤਾਂ ਆਏ ਆ ਵੀ ਜਿਵੇਂ ਇਹਨੇ ਨਾ ਵਰਤਣਾ ਹੀ ਨਹੀਂ ਆਪਣੇ ਨਾਲ, ਆਏ ਨਹੀਂ ਪਤਾ ਵੀ ਅੱਗੇ ਲੋੜ ਤਾਂ ਆਪਦਿਆਂ ਦੀ ਪੈਂਦੀ ਐ।
ਕਿਉਂ, ਚਾਚੀ ਨੇ ਕੀ ਕਰਤਾ ਫਿਰ ਹੁਣ?
ਤੇ ਫਿਰ ਜਦੋਂ ਚਾਚੇ ਨੇ ਕਿਹਾ ਵੀ ਮੈਂ ਤਾਂ ਪੈਸੇ ਮੰਗੇ ਨਹੀਂ, ਚਾਚੀ ਜਾਣ ਕੇ ਆਈ ਆਪਣੇ ਤੋਂ ਮੰਗਣ, ਲੈ ਕੇ ਖਹਿੜਾ ਛਡਾਇਆ ਉਹਨੇ।
ਉਹ ਕੀ ਪਤਾ ਜਵਾਕਾਂ ਨੂੰ ਚਾਹੀਦਾ ਹੋਵੇ। ਚਾਚਾ ਕਹਿੰਦਾ ਮੈਨੂੰ ਜਵਾਕਾਂ ਨੇ ਫੋਨ ਤਾਂ ਕਰਿਆ ਨਹੀਂਗਾ। ਠੀਕ ਹੈ, ਚੱਲ ਕੋਈ ਨਹੀਂ, ਮੈਂ ਜਾ ਕੇ ਪਤਾ ਕਰਦਾ। ਹੁਣ ਚਾਚਾ ਦੱਸੂਗਾ ਆਪਾਂ ਨੂੰ ਵੀ ਜਵਾਕਾਂ ਨੂੰ ਚਾਹੀਦੇ ਸੀ ਕਿ ਨਹੀਂ ਚਾਹੀਦੇ।
ਅੱਛਾ ਜਵਾਕ ਚਾਚੇ ਨਾਲ ਗੱਲ ਨਹੀਂ ਕਰਦੇ, ਚਾਚੇ ਨੇ ਪੈਸੇ ਲਾਲਾ ਤੋਰੇ ਆ ਬਾਹਰ, ਮਾਂ ਨੇ ਤਾਂ ਨਹੀਂ ਕੱਲੀ ਨੇ ਭੇਜਤੇ ਸੀ।
ਇਹ ਤਾਂ ਗੱਲ ਹੈਗੀ ਹੈ। ਚਾਚਾ ਕਹਿੰਦਾ ਕਹਿੰਦਾ ਵਧੀਆ ਤਾਂ ਹੁਣ ਤਾਂ ਕੰਮਕਾਰ ਵੀ ਵਧੀਆ ਸੈੱਟ ਆ, ਤਿੰਨ ਚਾਰ ਲੱਖ ਰੁਪਇਆ ਕਮਾ ਲੈਂਦੇ ਆ। ਕਹਿੰਦਾ ਹੁਣ ਤਾਂ ਲੋੜ ਹੀ ਨਹੀਂ ਸੀ, ਕਹਿੰਦਾ ਸਗੋਂ ਦੀ ਘਰੇ ਭੇਜਦੇ ਸੀ, ਹੁਣ ਤਾਂ ਨਵਾਂ ਕਹਿੰਦਾ ਸੁਣਿਆ ਮਿਲਾ ਵੀ ਪੈਸੇ ਮੰਗਾ ਲਏ ਉਹਨਾਂ ਨੇ।
ਕਾਸ਼ ਤੁਹਾਨੂੰ ਪਤਾ ਤਾਂ ਹੈ ਚਾਚੀ ਤਾਂ ਕਿਸੇ ਨੂੰ ਪਿੰਡੇ ਦੀ ਜੂੰ ਤੱਕ ਨਾ ਦੇਵੇ। ਉਹ ਤਾਂ ਤਾਂ ਬਸ ਜਰਿਆ ਨਹੀਂ ਗਿਆ ਜਿੱਦੇ ਦਾ ਉਹਨੂੰ ਪਤਾ ਲੱਗ ਗਿਆ ਵੀ ਚਾਚੇ ਨੇ ਭਾਈ ਪੈਸੇ ਦਿੱਤੇ ਤਾਂ ਹੀ ਆਪਣੇ ਮਗਰ ਤਾਂ ਹੱਥ ਧੋ ਕੇ ਪੈ ਗਈ ਉਹ।
ਚੱਲ ਕੋਈ ਨਾ ਯਾਰ, ਆਪਾਂ ਦੇਣੇ ਸੀ, ਆਪਣਾ ਕਰਜ਼ਾ ਲੈ ਗਿਆ। ਠੀਕ ਹੈ, ਹੁਣ ਆਪਾਂ ਨੂੰ ਕੁਝ ਕਹਿਣ ਜੋਗੇ ਨਹੀਂ ਹੈਗੇ।
ਕੋਈ ਨਹੀਂ ਫਿਰ ਹੁਣ ਆਪਣੀ ਦੇਲੀ ਚੜ ਕੇ ਦਿਖਾਵੇ, ਜਦੋਂ ਚੀਜ਼ਾਂ ਮੰਗਣੀਆਂ ਹੋਣਗੀਆਂ ਉਦੋਂ ਸਾਡਾ ਘਰ ਦਿਸ ਜਾਂਦਾ। ਨਹੀਂ ਮਿੰਦੋ ਦੇ ਦੋ ਮੈਨੂੰ ਫਲਾਨੀ ਚੀਜ਼, ਨਹੀਂ ਸ਼ਿੰਦੋ ਮੈਨੂੰ ਦੇ ਦੋ ਫਲਾਨੀ ਚੀਜ਼, ਹੁਣ ਮੈਂ ਦਊਂ ਇਹਨੂੰ ਚੀਜ਼ਾਂ ਵੱਡੀ ਨੂੰ।
ਬਸ ਠੀਕ ਹੈ, ਤੂੰ ਕੋਈ ਗੱਲ ਨਹੀਂ। ਹੁਣ ਮੇਰੀ ਗੱਲ ਸੁਣ, ਚਾਹ ਬਣਾਓ, ਚਾਹ ਪੀ ਕੇ ਨਾ ਮੈਂ ਜਾ ਕੇ ਆਉਣਾ ਇਕਬਾਲ ਕੋਲੇ। ਠੀਕ ਹੈ, ਉਹਨੂੰ ਮੈਂ ਪੈਸਿਆਂ ਦਾ ਪੁੱਛਿਆ ਸੀਗਾ, ਉਹ ਮੈਨੂੰ ਕਹਿੰਦਾ ਕਹਿੰਦਾ ਕੋਈ ਗੱਲ ਨਹੀਂ, ਮੈਂ ਕਰ ਦੂੰਗਾ ਹੱਲ। ਠੀਕ ਹੈ, ਕਹਿੰਦਾ ਸਾਡੇ ਆੜ੍ਹਤੀਏ ਤੋਂ ਦਵਾ ਦੂੰਗਾ, ਤੇ ਉਹ ਤੋਂ ਫਿਰ ਪੁੱਛ ਕੇ ਆਪਾਂ ਕੁਲਦੀਪ ਨੂੰ ਮੋੜ ਦਾਂਗੇ।
ਚੱਲ ਕੋਈ ਨਹੀਂ, ਵੀਰਾ ਤਾਂ ਕਹਿੰਦਾ ਵੀ ਨਹੀਂ ਵੀ ਮੈਨੂੰ ਜਲਦੀ ਮੋੜੋ, ਵੀਰੇ ਨੂੰ ਕੀ ਚੱਲਦੀ ਆ।
ਉਹਨੇ ਫਿਰ ਆਪਾਂ ਤਾਂ ਆਪਾਂ ਤਾਂ ਕਰਨਾ ਹੀ ਹੈ ਨਾ ਹੱਲ। ਹੈਂ, ਚਾਹ ਬਣਾ ਕੇ ਦੇ, ਮੈਂ ਜਾ ਕੇ ਆਉਣਾ। ਇਕਬਾਲ ਕਹਿੰਦਾ ਕਹਿੰਦਾ ਮੈਂ ਡਿੱਕੀ ਨਾ ਤੈਨੂੰ, ਤੂੰ ਆ ਜਾ ਉਰੇ ਫਿਰ।
ਕੋਈ ਨਹੀਂ ਬਣਾਉਣੀ ਆ।
ਹੈਂ ਬੇਬੇ ਨੇ ਕਿੱਧਰ ਗਏ?
ਇੱਧਰ ਹੀ ਕੰਮ ਕਾਰ ਕਰਦੇ ਫਿਰਦੇ ਆ।
ਨਾ ਮੇਰੀ ਗੱਲ ਸੁਣ, ਤੇਰਾ ਬਾਈ ਜੇ ਬੇੜਾ ਇਹੋ ਜਿਹੀ ਦਾ, ਤੂੰ ਇੰਨੀ ਉੱਪਰ ਤੇਜ਼ੀ ਹੋਈ ਫਿਰਦੀ ਹੈ ਨਾ, ਤੂੰ ਲਾਡੀ ਕੇ ਘਰੇ ਪੈਸੇ ਮੰਗਣ ਜਾਵੜੀ ਮੈਨੂੰ ਬਿਨਾਂ ਪੁੱਛੇ।
ਕਿਉਂ ਲੈ ਵੇੜਾ ਬਹਿਣ ਵਾਲੀ ਕਿਹੜੀ ਗੱਲ ਆ? ਜੇ ਚਾਹੀਦੇ ਸੀਗੇ ਤਾਂ ਹੀ ਮੰਗਣ ਗਈ ਸੀ, ਨਾਲੇ ਆਪਾਂ ਨੂੰ ਤਾਂ ਲੈਣੇ ਆ ਪੈਸੇ।
ਉਹ ਲੈਣੇ ਤਾਂ ਹੈਗੇ ਆ, ਕੋਈ ਨਹੀਂ ਲੈ ਲੈਂਦੇ ਹੌਲੀ ਹੌਲੀ। ਕੀ ਕਰਨੇ ਸੀ ਪੈਸੇ ਤੂੰ?
ਕਿਉਂ, ਜਵਾਕਾਂ ਨੂੰ ਚਾਹੀਦੀ ਸੀਗੇ ਫੀਸ ਵਾਸਤੇ।
ਤੇ ਜੇ ਜਵਾਕਾਂ ਨੂੰ ਚਾਹੀਦੇ ਸੀ ਤੇ ਉਹ ਮੈਨੂੰ ਫੋਨ ਕਰ ਲੈਂਦੇ, ਅੱਗੇ ਤਾਂ ਕਦੇ ਉਹਨਾਂ ਨੇ ਤੈਨੂੰ ਕਿਹਾ ਨਹੀਂ ਹੈ, ਐਗਤੀ ਤੈਨੂੰ ਕਹਿਤਾ।
ਆਹੋ, ਤੂੰ ਤਾਂ ਉਹਦੀ ਫੋਨ ਚੱਕ ਲੈਣਾ, ਤੈਨੂੰ ਬਾਹਰ ਦੇ ਕੰਮ ਨਿਬੜਨ ਤਾਂ ਹੀ ਆ, ਘਰ ਵੱਲ ਤਾਂ ਤੂੰ ਝਾਕਦਾ ਨਹੀਂ, ਲੋਕਾਂ ਨੂੰ ਖਵਾਉਣ ਨੂੰ ਜੰਮਿਆ ਤੂੰ ਵੀ।
ਉਹ ਯਾਰ ਐਂ ਨਹੀਂ ਕਰੀਦਾ ਹੁੰਦਾ, ਭੈੜਾ ਲੱਗਦਾ ਹੁੰਦਾ। ਤੂੰ ਐਂ ਦੇਖ ਲੈ ਵੀ ਉਹਨਾਂ ਦੇ ਤਾਂ ਕੀ ਮਾਹੌਲ ਬਣਿਆ ਪਿਆ, ਉਹ ਕੁੜੀ ਵਾਲੇ ਪਾਸੋਂ ਕਲੇਸ਼ ਪਿਆ ਪਿਆ, ਤੂੰ ਜਾ ਕੇ ਵਿੱਚ ਆਪਦਾ ਡੋਂਡੂਆ ਪਿੱਟਤਾ।
ਲੈ ਮਾਹੌਲ ਤਾਂ ਉਹਨਾਂ ਦਾ ਐਂ ਹੀ ਰਹਿੰਦਾ, ਕਦੇ ਸਹੀ ਰਹੇ ਆ ਉਹ? ਐਂ ਹੀ ਰਹਿੰਦਾ ਉਹਨਾਂ ਦਾ ਤਾਂ। ਮੈਂ ਤਾਂ ਪੈਸੇ ਲੈਣੇ ਸੀ ਆਪਦੇ ਤੇ ਮੰਗ ਲਿਆਂਦੇ, ਅਗਲੇ ਨੇ ਪਾ ਤੇ ਪੈਸੇ।
ਉਹ ਪਾ ਤਾਂ ਦਿੱਤੇ, ਉਹ ਲਾਂਭੇ ਦਿੰਦਾ ਸੀ, ਕਹਿੰਦਾ ਚਾਚਾ ਦਿੱਤੇ ਕਿਉਂ ਜੇ ਬਹੁ ਆ। ਮੈਂ ਤੈਨੂੰ ਐਂ ਕਹਿੰਦਾ ਸੀ, ਜੇ ਕੋਈ ਲੋੜ ਸੀ, ਜੇ ਤੂੰ ਮੇਰੇ ਨਾਲ ਗੱਲ ਕਰਦੀ ਹੈਂ, ਮੈਂ ਫੜੀ ਤੜਾ ਲੈਂਦਾ, ਜਵਾਕਾਂ ਨੂੰ ਪਾ ਆਂਦੇ ਉਹ।
ਆਹੋ, ਆਪਾਂ ਤਾਂ ਕਿਉਂ ਜੋੜਨਾ ਇਹਨਾਂ ਨੂੰ, ਐਫਡੀਆਂ ਤੜਾ ਤੜਾ ਕੇ ਦੇਈ ਚੱਲੀਏ, ਨਾਲੇ ਅਗਲਾ ਗੁਣ ਨਹੀਂ ਮੰਨਦਾ। ਨਾ ਤੈਨੂੰ ਲਾਂਭਾ ਦੇਣ ਵਾਲੀ ਕਿਹੜੀ ਗੱਲ ਸੀ ਜਦੋਂ ਆਪਾਂ ਪੈਸੇ ਦਿੱਤੇ ਆ, ਹੁਣ ਆਪਾਂ ਲੈਣੇ ਵੀ ਤਾਂ ਹੈਗੇ ਹੀ ਆ।
ਉਹ ਕੋਈ ਨਹੀਂ, ਜੇ ਦਿੱਤੇ ਸੀ ਤਾਂ ਮੋੜ ਦਿੰਦੇ ਉਹ, ਤੈਨੂੰ ਤਾਂ ਹੁਣ ਦੇ ਦੂੰ ਬਲੈਂਕ ਚੈੱਕ ਮੈਂ।
ਨਾ ਕਦੋਂ ਮੋੜਦੇ? ਜਮਾਂ ਨਹੀਂ ਮੋੜਦੇ ਸੀਗੇ। ਜੇ ਆਪਾਂ ਗਏ ਆ ਤਾਂ ਉਹਨਾਂ ਨੂੰ ਯਾਦ ਆਇਆ, ਉਹਨਾਂ ਦਾ ਪਤਾ ਵੀ ਨਹੀਂ ਸੀ ਕੁਛ, ਘਰੇ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਲਾਡੀ ਨੇ ਆਪਣੇ ਤੋਂ ਚੈਨ ਲਈ ਹੈ ਤੇ ਪੈਸੇ ਲਏ ਆ।
ਓਏ ਇੰਨੇ ਗੁੰਗੇ ਕਮਲੇ ਥੋੜਾ ਹੀ, ਅੱਖਾਂ ਤਾਂ ਨਹੀਂ ਮੀਚੀਆਂ ਉਹਨਾਂ ਦੀਆਂ, ਦੀਂਦਾ ਤਾਂ ਹੈਗਾ ਹੀ ਉਹਨਾਂ ਨੂੰ।
ਨਾ ਨਾ ਮੈਂ ਮੰਗਣ ਗਈ ਪੈਸੇ, ਚਲ ਬੰਦਾ ਪਿਆਰ ਨਾਲ ਗੱਲ ਕਰ ਲੈਂਦਾ, ਉਹਨਾਂ ਦੀ ਬਹੂ ਜੀ ਮੇਰੇ ਗੱਲ ਪਵੇ। ਇੱਕ ਤਾਂ ਪੈਸੇ ਦਿੱਤੇ, ਅਗਲੇ ਉੱਤੋਂ ਲੱਤ ਰੱਖਦੇ ਆਪਣੇ ਤੇ।
ਉਹ ਜਦੋਂ ਤੂੰ ਜਾ ਕੇ ਯਾਰ ਸਿੱਧਾ ਹੀ ਲੱਗ ਗਈ ਹੋਏਗੀ ਉੱਥੇ ਜਾ ਕੇ, ਤੇਰਾ ਕਿਹੜਾ ਪਤਾ ਨਹੀਂ ਮੈਨੂੰ, ਕੋਈ ਵਜ੍ਹਾ ਨਾ ਕਹੀਦਾ ਹੁੰਦਾ ਅਗਲੇ ਨੂੰ ਗੱਲ।
ਮੈਂ ਵਜ੍ਹਾ ਨਾਲ ਹੀ ਕਿਹਾ ਸੀ ਭਾਈ ਜਵਾਕਾਂ ਨੂੰ ਪੈਸੇ ਚਾਹੀਦੇ ਆ ਫੀਸ ਵਾਸਤੇ, ਤੇ ਸਾਨੂੰ ਪੈਸੇ ਕਰਕੇ ਦਿਓ ਕਿਤੇ ਨਾ ਕਿਤੋਂ।
ਉਹ ਯਾਰ ਜਵਾਕ ਅੱਗੇ ਮੈਨੂੰ ਹੀ ਕਹਿੰਦੇ ਆ, ਮੈਂ ਤਾਂ ਦੇਖਿਆ ਨਹੀਂ ਵੀ ਕਦੇ ਉਹਨਾਂ ਨੇ ਤੈਨੂੰ ਫੋਨ ਕਰਿਆ, ਨਾਲੇ ਉਹ ਚੰਗਾ ਭਲਾ ਕਮਾਉਂਦੇ ਆ ਉੱਧਰ।
ਇੰਨਾ ਕੁ ਤਾਂ ਨਹੀਂ, ਇੱਧਰ ਨਾ ਭੇਜਣ ਚਾਰ ਰੁਪਈਏ, ਉਧਰਾਂ ਦੀਆਂ ਫੀਸਾਂ ਦਾ ਭਰ ਹੀ ਸਕਦੇ ਆ।
ਉਹ ਨਹੀਂ ਤੇ ਨਹੀਂ ਹੋਏ ਉਹਨਾਂ ਤੋਂ ਪੈਸੇ, ਕੰਮ ਨਹੀਂ ਮਿਲਦਾ ਕਈ ਯਾਰ ਹੈ। ਤੇ ਜੇ ਆਪਣੇ ਤੋਂ ਮੰਗ ਲਏ ਤਾਂ ਫਿਰ ਕੀ ਹੁੰਦਾ? ਨਾ ਲਾਡੀ ਨੂੰ ਤਾਂ ਤੂੰ ਉਹਦੀ ਚੱਕ ਕੇ ਫੜਾ ਦੇਣਾ, ਤੇ ਜਵਾਕਾਂ ਨੇ ਮੰਗ ਲਏ, ਹੁਣ ਤੇਰਾ ਢਿੱਡ ਦੁਖੀ ਜਾਂਦਾ।
ਉਹ ਤੂੰ ਰਹਿਣ ਦੇ, ਇੰਨੀ ਉੱਪਰ ਤੇਜ਼ੀ ਨਾ ਹੋ, ਉੱਤੋਂ ਦੀ ਨਾ ਹੋ ਤੂੰ ਮੇਰੇ, ਮੈਂ ਤੈਨੂੰ ਦੱਸੀ ਜਾਂਦਾ, ਐਵੇਂ ਹੋਰ ਨੁਕਸਾਨ ਹੋ ਜੂ ਇੱਥੇ।
ਉੱਤੋਂ ਤਾਂ ਤੂੰ ਹੋਇਆ ਫਿਰਦਾ, ਤੈਨੂੰ ਘਰ ਤਾਂ ਦੀਂਦਾ ਨਹੀਂ ਨਾ ਆਪਦੇ ਜਵਾਕ ਦਿੰਦੇ ਆ, ਉਹ ਲਾਡੀ ਤੈਨੂੰ ਬਾਲਾ ਪਿਆਰਾ।
ਉਹ ਚੱਲ ਐਵੇਂ ਮੇਰੇ ਨਾਲ ਮੱਥਾ ਜਿਹਾ ਨਾ ਮਾਰ, ਬਸ ਹੁਣ ਉਹਨਾਂ ਤੋਂ ਜਿਹੜੇ ਲੈਣੇ ਸੀ ਆ ਗਏ ਪੈਸੇ।
ਹਾਂ ਤੇ ਆ ਗਏ ਬਸ।
ਆਹੋ ਬਸ ਹੁਣ ਉਹਨਾਂ ਦੇ ਐਵੇਂ ਜਾ ਕੇ ਜੇ ਫਾਲਤੂ ਕੋਈ ਬਕਵਾਸ ਕਰੀ ਆ ਨਾ, ਹਿਸਾਬ ਲਾ ਲਈ। ਨਾਲੇ ਗਾਂਹ ਤੋਂ ਮੈਂ ਆਪਦਾ ਆਪੇ ਦੇਖੂੰ ਲਾਡੀ ਨਾਲ ਹਿਸਾਬ ਕਿਤਾਬ ਜਿਵੇਂ ਲੋਟ ਆਇਆ।
ਤੂੰ ਨਹੀਂ ਦੇਖਦਾ, ਤੂੰ ਤਾਂ ਦੇ ਕੇ ਮੁੜ ਕੇ ਭੁੱਲ ਜਾਣਾ, ਤੂੰ ਕੀ ਦੇਖਣਾ?
ਉਹ ਆਹੋ ਨਾ ਕਰਾ ਮੇਰੀ ਗੱਲ ਜਵਾਕਾਂ ਨਾਲ।
ਕਿਉਂ ਜਵਾਕਾਂ ਨਾਲ ਕਾਹਦੀ ਗੱਲ ਕਰਨੀ ਆ?
ਉਹ ਮੈਂ ਪੁੱਛਾਂ ਤਾਂ ਸਹੀ ਵੀ ਲੋੜ ਸੀ ਪੈਸਿਆਂ ਦੀ ਕਿ ਨਹੀਂ।
ਨਾ ਤੈਨੂੰ ਆਪਦੇ ਟੱਬਰ ਤੇ ਤਾਂ ਯਕੀਨ ਨਹੀਂ ਹੈਗਾ, ਉਹਨਾਂ ਤੇ ਯਕੀਨ ਆ ਤੈਨੂੰ ਹੈ?
ਉਹ ਯਾਰ ਤੂੰ ਗੱਲ ਕਰਾ ਦੇ ਮੇਰੀ, ਲਿਆ ਲਾ ਜਵਾਕ ਨੂੰ ਫੋਨ।
ਲੈ ਕਰਾ ਦੇਣੀ ਗੱਲ ਜੇ ਤੈਨੂੰ ਨਹੀਂ ਯਕੀਨ ਹੈਗਾ ਤਾਂ।
ਹਾਂ
ਪਤਾ ਨਹੀਂ ਜਵਾਕ ਸੁੱਤੇ ਵੀ ਨਾ ਪਏ ਹੋਣ।
ਕਾਏ ਦਿਨ ਹੋ ਗਏ ਉਹਨਾਂ ਨੇ ਵੀ ਨਹੀਂ ਫੋਨ ਲਾਇਆ ਮੈਨੂੰ, ਲਾਤੀਆਂ ਹੋਣਗੀਆਂ ਪੁੱਠੀਆਂ ਸਿੱਧੀਆਂ ਉਂਗਲਾਂ ਤੂੰ।
ਆਹੋ ਮੈਂ ਤਾਂ ਕੀ ਉਂਗਲਾਂ ਲਾਉਣੀਆਂ। ਆ ਲੈ ਕਰ ਲੈ ਗੱਲ ਜੇ ਤੈਨੂੰ ਯਕੀਨ ਆ ਜਾਊਗਾ ਤਾਂ।
ਹੈਲੋ, ਹਾਂ ਪੁੱਤ ਕਿਵੇਂ ਆ? ਪਾਪਾ ਬੋਲਦਾ ਤੇਰਾ। ਹਾਂ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੋਰ ਠੀਕ ਆ ਪੁੱਤ? ਸੁੱਤੇ ਤਾਂ ਨਹੀਂ ਸੀ? ਅੱਛਾ ਉਹ ਕੁਛ ਨਹੀਂ, ਮੈਂ ਤਾਂ ਆਈਂ ਪੁੱਛਦਾ ਸੀ ਤੈਨੂੰ, ਮੈਂ ਕਿਹਾ ਪੈਸੇ ਪਹੁੰਚ ਗਏ ਸੀ ਤੁਹਾਡੇ ਕੋਲੇ? ਅੱਛਾ ਨਾ ਕੀ ਲੋੜ ਪੈ ਗਈ ਸੀ ਇਹੋ ਜਿਹੀ ਤੁਹਾਨੂੰ ਹੈਂ? ਉਹ ਪੁੱਤ ਜੇ ਫੀਸ ਫੂਸ ਭਰਨੀ ਸੀ ਤੇ ਫਿਰ ਤੂੰ ਮੈਨੂੰ ਫੋਨ ਕਰ ਦਿੰਦਾ ਹੈ। ਤੇਰੀ ਮਾਂ ਦਾ ਤੈਨੂੰ ਪਤਾ ਤਾਂ ਹੈਗਾ, ਤੁਸੀਂ ਇਹਨੂੰ ਕਹਿ ਤਾ, ਇਹ ਜਾ ਕੇ ਲਾਡੀ ਕੇ ਪਾਉਣ ਲੱਗ ਗਈ ਰੌਲਾ ਉੱਥੇ। ਉਹ ਲੈਣੇ ਤਾਂ ਸੀਗੇ ਪੁੱਤ, ਕੋਈ ਨਹੀਂ ਗਾਂਹ ਪਿਛਾਂਹ ਹੋ ਜਾਂਦੇ ਹੁੰਦੇ ਆ, ਕਦੇ ਕੋਈ ਦੁੱਖ ਦੇ ਸੁੱਖ ਦੇ ਫੜੇ ਜਾਂਦੇ ਹੁੰਦੇ ਆ, ਆਪਣਾ ਹੱਥ ਪੈਂਦਾ ਗਾ ਹੈਂ। ਉਹ ਪੁੱਤ ਐਂ ਤਾਂ ਮੈਨੂੰ ਪਤਾ ਤੁਸੀਂ ਮਿਹਨਤ ਕਰਦੇ ਹੋ ਹੈਂ। ਉਹ ਚੱਲ ਕੋਈ ਨਹੀਂ, ਹੁਣ ਆ ਗਏ ਪੈਸੇ ਤੁਹਾਡੇ ਕੋਲੇ, ਬਸ ਠੀਕ ਆ। ਚੱਲ ਹੁਣ ਜੇ ਕੋਈ ਗਾਂਹ ਨੂੰ ਲੋੜ ਹੋਵੇ ਨਾ, ਤੁਸੀਂ ਮੈਨੂੰ ਫੋਨ ਕਰਨਾ, ਆਵਦੀ ਮਾਂ ਨੂੰ ਨਹੀਂ ਕਰਨਾ, ਠੀਕ ਆ? ਠੀਕ ਆ, ਚੱਲ ਚੰਗਾ ਪੁੱਤ, ਕਰ ਲਓ ਆਰਾਮ, ਸੌਂ ਜਾਓ।
ਨਾ ਆ ਗਿਆ ਯਕੀਨ ਹੁਣ?
ਓਏ ਆਹੋ ਆ ਗਿਆ, ਉਹਨਾਂ ਨੂੰ ਸਿਖਾ ਤਾ ਹੋਊ ਜਵਾਕਾਂ ਨੂੰ ਹੈਂ। ਉਹ
ਨਾ ਮੈਂ ਐਡੀ ਬੁਰੀ ਲੱਗਦੀ ਆ ਤੈਨੂੰ ਵੀ? ਨਾ ਮੈਂ ਕਾਹਤੋਂ ਸਿਖਾਉਂਗੀ, ਜੇ ਉਹਨਾਂ ਨੂੰ ਚਾਹੀਦੇ ਸੀ ਤਾਂ ਹੀ ਕਿਹਾ ਮੈਂ।
ਉਹ ਮੈਨੂੰ ਪਤਾ ਆਪਦੇ ਜਵਾਕਾਂ ਦਾ ਹੈਂ, ਜਿਹੜੇ ਹਿਸਾਬ ਨਾਲ ਉਹ ਬੋਲਦਾ ਸੀ ਆਪਾਂ ਦਿੱਤੇ ਸੀ ਪੈਸੇ ਲੈਣੇ ਆ, ਉਹ ਸਾਰੇ ਕੰਨ ਤੂੰ ਹੀ ਭਰੇ ਵੇ ਆ ਉਹਨਾਂ ਦੇ।
ਉਹ ਜਵਾਕਾਂ ਨੂੰ ਵੀ ਸਾਰਾ ਪਤਾ ਹੀ ਆ ਹੈ ਵੀ ਕਿੰਨਾ ਮਗਰ ਲੱਗਦਾ, ਅਗਲੇ ਮਿਹਨਤ ਲਾ ਕੇ ਕਮਾਉਂਦੇ ਆ ਤੇ ਤੂੰ ਚੱਕ ਚੱਕ ਉਹਨਾਂ ਨੂੰ ਫੜਾਈ ਜਾਂਦਾ, ਅਗਲੇ ਨੂੰ ਤਾਂ ਦੁੱਖ ਹੋਣਾ ਹੀ ਆ।
ਉਹ ਚੱਲ ਚੰਗਾ ਭਾਈ, ਤੁਹਾਡੇ ਨਾਲ ਤਾਂ ਜਿੱਤਿਆ ਨਹੀਂ ਜਾਂਦਾ, ਡੱਬ ਵਾਲੀ ਵੱਡੀ ਆ ਬਸ।
ਹਾਂ ਹੈਗੀ ਆ ਵੱਡੀ ਫਿਰ।
ਆਹੋ ਜਾ ਘੁੱਟ ਚਾਹ ਗਾਲ ਦੇ ਲਿਆ ਦੇ।
ਨਾ ਉਹਨਾਂ ਘਰੋਂ ਪੀ ਲਿਆ ਕਰ ਜਿਨ੍ਹਾਂ ਦੀ ਜਾ ਕੇ ਬਾਹਰਾਂ ਕਰਾਉਣਾ ਤੂੰ।
ਕੋਈ ਨਹੀਂ ਉਹਨਾਂ ਦੇ ਪੀ ਲੂੰਗਾ, ਉਹ ਕੀ ਬਗਾਨੇ ਆ ਹੈਂ, ਆਪਦਾ ਖੂਨ ਆ ਸਾਡਾ।
ਆਹੋ।
ਪੁੱਛ ਕੇ ਆਵਾਂ ਤਾਏ ਦਾ ਕੀ ਬਣਦਾ, ਨਾਲੇ ਬਾਈ ਨੂੰ ਚਾਨਣਾ ਜਿਹਾ ਪਾ ਦੂੰ ਰੁਪਈਆਂ ਦਾ, ਮੁੜ ਕੇ ਲੜਾਈ ਨਾ ਹੋ ਜੇ ਫੇਰ ਇਹਨਾਂ ਦੀ। ਬਾਈ ਹੈਗਾ ਬਾਈ ਘਰੇ?
ਕਿਹੜਾ? ਆ ਜਾ, ਗਾਹੀਂ ਆ, ਗਾਹੀਂ ਆ ਜਾਂਦਾ।
ਮੈਂ ਹੀ ਆ। ਉਹ ਬਸ ਆ ਕੁੱਤਾ ਜਿਹਾ ਖੁੱਲਾ ਫਿਰਦਾ ਭੌਂਕਦਾ ਯਾਰ ਇਹ ਮੁੜ ਕੇ।
ਨਹੀਂ ਨਹੀਂ, ਇਹ ਨਹੀਂ ਭੌਂਕਦਾ। ਹੋਰ ਫਿਰ?
ਉਹ ਮੈਂ ਤਾਂ ਆਇਆ ਸੀ, ਮੈਂ ਕਿਵੇਂ ਤਾਂ ਆਇਆ ਹੁਣ?
ਠੀਕ ਆ, ਹੁਣ ਤਾਂ ਸੈੱਟ ਆ ਯਾਰ, ਦਵਾਈ ਨਾਲ ਮੂਡ ਪੈ ਗਿਆ ਕਿਰਾਂ ਦਾ।
ਤੁਰਿਆ ਫਿਰਦਾ ਵਧੀਆ?
ਹੂੰ।
ਰੋਟੀ ਪਾਣੀ ਖਾਂਦਾ?
ਹਾਂ ਹਾਂ, ਰੋਟੀ ਟੁੱਕ ਤਾਂ ਖਾ ਲੈਂਦਾ ਵਧੀਆ। ਕਿਰਾਂ ਦਲਗਾ ਦੁਲਗਾ ਜ਼ਿਆਦਾ ਖਵਾਉਣੇ ਆ ਯਾਰ, ਹਲਕੀ ਚੀਜ਼ ਹੈ ਨਾ, ਸੌਖਾ ਹਜਮ ਆ ਜਾਂਦਾ।
ਉਹ ਚੱਲ ਕੋਈ ਨਹੀਂ ਬਾਈ, ਗੌਰ ਹੀ ਰੱਖਿਓ ਮਾੜੀ ਸਿਹਤ ਤੇ, ਮੁੜ ਕੇ ਘਰ ਲੱਗ ਜਾਂਦਾ, ਹਿਸਾਬ 'ਚ ਨਹੀਂ ਆਉਂਦੀ ਗੱਲ।
ਹੋਰ ਯਾਰ। ਮ- ਹੂੰ।
ਨਾ ਤੈਨੂੰ ਇੱਕ ਗੱਲ ਹੋਰ ਦੱਸਦਾ ਸੀ ਮੈਂ, ਉਹ ਭੈਣ ਦਾ ਫੋਨ ਆਇਆ ਸੀ ਮੈਨੂੰ।
ਮਨਪ੍ਰੀਤ ਦਾ? ਹੂੰ, ਕੀ ਕਹਿੰਦੀ?
ਹਾਂ, ਉਹਨੂੰ ਲੋੜ ਸੀ ਕੋਈ ਪੈਸਿਆਂ ਦੀ, ਤੇ ਮੈਂ ਚਾਰ ਕੁ ਲੱਖ ਰੁਪਈਆ ਦੇਤਾ ਸੀ ਉਹਨੂੰ, ਪਏ ਸੀਗੇ।
ਹੂੰ। ਉਹਨੇ ਮੈਨੂੰ ਕਿਉਂ ਨਹੀਂ ਕੀਤਾ ਫੋਨ ਯਾਰ?
ਉਹ ਯਾਰ ਉਹ ਵਿਚਾਰੀ ਡਰਦੀ ਆ, ਕਹਿੰਦੀ ਐਂ ਕਰਕੇ ਪਹਿਲਾਂ ਘਰ ਤਾਂ ਉਹਨਾਂ ਦਾ ਲੱਗੀ ਜਾਂਦਾ ਬਿਮਾਰੀ ਸੁਮਾਰੀ ਤੇ ਵੀ ਡੇਗ ਪਈ ਖੜੀ ਆ, ਕਹਿੰਦੀ ਇੱਕੇ ਦਮ ਲੋੜ ਪੈ ਗਈ ਸਾਨੂੰ ਵੀ।
ਹੂੰ।
ਤੇ ਬਾਕੀ ਉਹਨੇ ਮੈਂ ਦੇ ਤੇ ਤੂੰ ਦੇ ਤੇ ਇੱਕ ਗੱਲ ਹੀ ਆ, ਭੈਣ ਤਾਂ ਦੋਨਾਂ ਦੀ ਆ ਯਾਰ।
ਅੱਛਾ,
ਜਦੋਂ
ਚੱਲ ਕੋਈ ਨਹੀਂ, ਉਹ ਤਾਂ ਦੇ ਦੇ ਤੂੰ, ਤੈਨੂੰ ਮੈਂ ਮੋੜ ਦੂੰਗਾ। ਉਹਨੂੰ ਨਾ ਕਹੀਂ ਹੁਣ ਤੂੰ ਫੋਨ ਕਰਕੇ ਵੀ ਪੈਸੇ ਮੋੜ ਦੇ।
ਉਹ ਪੈਸੇ ਮੈਂ ਤਾਂ ਇੱਥੋਂ ਮੰਗਣ ਥੋੜੀ ਆਇਆ ਯਾਰ, ਮੈਂ ਤੈਨੂੰ ਦੱਸਣ ਆਇਆ।
ਅੱਛਾ।
ਮੈਂ ਕੱਲ ਨੂੰ ਜਿਵੇਂ ਪਹਿਲਾਂ ਨਹੀਂ ਰੌਲਾ ਪੈ ਗਿਆ ਸੀ ਉਦੋਂ ਵੀ ਉਹ ਇਹੋ ਜਿਹੀ ਗੱਲ ਫੇਰ ਨਾ ਹੋ ਜੇ, ਮੈਂ ਕਿਹਾ ਤੈਨੂੰ ਗੱਲ ਦਾ ਚਾਨਣਾ ਹੋਵੇ ਤੇ ਨਾਲੇ ਤੂੰ ਪੁੱਛੀ ਨਾ ਉਹਨੂੰ।
ਹੂੰ। ਨਹੀਂ ਚੱਲ ਕੋਈ ਨਹੀਂ, ਉਹ ਤਾਂ ਆਪ ਹੀ ਦੱਸ ਦੂਗੀ।
ਉਹਨੇ ਕਿਹਾ ਸੀ, ਕਹਿੰਦੀ ਵੀਰੇ ਨੂੰ ਦੱਸੀ ਨਾ, ਟੈਨਸ਼ਨ ਲੈ ਜਾਂਦਾ, ਕਹਿੰਦੀ ਉਹ ਇੱਕ ਬਾਪੂ ਦਾ ਪਿਆ ਖੜਾ ਬੋਝ ਕਹਿੰਦੀ ਉੱਤੇ ਹੈਂ,
ਹੂੰ।
ਇਹ ਸਿਸਟਮ ਹੈਗਾ, ਤਾਂ ਕਰਕੇ ਆਪਦੀ ਮਾੜੀ ਬਚਤ ਰੱਖੀ।
ਚੱਲ ਕੋਈ ਨਹੀਂ, ਚੱਲ ਉਹ ਤਾਂ ਕੋਈ ਨਹੀਂ। ਆ ਚਾਹ ਪਾਣੀ ਪੀ ਲੈਣਾ ਘਰੇ, ਬਹਿ ਜਾ।
ਉਹ ਚਾਹ ਮੈਂ ਪੀ ਕੇ ਆਇਆ ਹੁਣ, ਲੱਸੀ ਪੀ ਕੇ ਆਇਆ ਯਾਰ।
ਉਹ ਯਾਰ ਮਨਪ੍ਰੀਤ ਨੇ ਫਿਰ ਮੈਨੂੰ ਯਾਰ ਗੱਲ ਇਹ ਜਿਹਾ ਕੀ ਉਹ ਭੱਟ ਤਾਂ ਉਹਨਾਂ ਨੇ ਵੀ ਚਾਰ ਲੱਖ ਦੀ ਮੌਕੇ ਤੇ ਲੋੜ ਪਈ।
ਉਹ ਮੈਨੂੰ ਦੱਸਿਆ ਸੀ ਮਨਪ੍ਰੀਤ ਨੇ, ਉਹਦਾ ਚਾਚਾ ਨਹੀਂ ਜਿਹੜਾ, ਉਹ ਤੋਂ ਪੈਸੇ ਫੜੇ ਸੀ ਇਹਨਾਂ ਨੇ ਯਾਰ, ਇਹਨਾਂ ਨੇ ਹਰਪ੍ਰੀਤ ਨੂੰ ਦਿੱਤੇ ਸੀ, ਉਹਨਾਂ ਨੇ ਹੁਣ ਗਾਂਹ ਭੇਜਣੇ ਆ ਬਾਹਰ, ਫੀਸ ਫੂਸ ਭਰਨੀ ਹੈ ਜਵਾਕਾਂ ਦੀ ਯਾਰ।
ਹੂੰ ਹੂੰ।
ਹੁਣ ਕੰਮ ਤਾਂ ਮਿਲਦਾ ਨਹੀਂ ਉੱਥੇ, ਇੱਥੋਂ ਮਕਾ ਮਕਾ ਖਾਈ ਜਾਂਦੇ ਆ ਹੁਣ, ਇੱਕ ਵਾਰ ਪੜਦਾ ਬਣਿਆ ਯਾਰ ਹਨਾ।
ਠੀਕ ਆ, ਮੁੱਠੀ ਬੰਦ ਆ ਬਸ ਜਿੰਨਾ ਚਿਰ।
ਹਾਂ
ਉਹ ਚੱਲ ਕੋਈ ਨਾ ਕੁਲਦੀਪ, ਤੇਰਾ ਧੰਨਵਾਦ ਯਾਰ ਬਹੁਤ ਬਹੁਤ, ਜਿਹੜਾ ਤੂੰ ਮੌਕੇ ਤੇ ਪੈਸੇ ਦਿੱਤੇ ਮਨਪ੍ਰੀਤ ਨੂੰ। ਕਰ ਲੂੰ ਆੜ੍ਹਤੀ ਨਾਲ ਗੱਲ, ਮੈਂ ਵਾਪਸ ਕਰ ਦੂੰ ਤੇਰੇ ਪੈਸੇ ਜੇ ਤੈਨੂੰ ਲੋੜ ਆ ਤੈਨੂੰ ਯਾਰ।
ਉਹ ਨਹੀਂ ਨਹੀਂ ਯਾਰ, ਉਹ ਗੱਲ ਨਹੀਂ, ਤੂੰ ਹੋਰ ਪਾਸੇ ਲਈ ਆ ਨਾ।
ਨਹੀਂ ਉਹ ਤਾਂ ਫਿਰ ਦਾਰੇ
ਆਪਾਂ ਪੈਸੇ ਨਾਲ ਥੋੜੀ ਵਰਤਣਾ ਯਾਰ, ਆਪਾਂ ਵਰਤਦੇ ਰਵਾਂਗੇ ਤਾਂ ਠੀਕ ਆ ਹਨਾ। ਨਹੀਂ ਐਵੇਂ ਅੱਡੋ ਅੱਡ ਮੂੰਹ ਕਰਕੇ ਬੰਦਾ ਤੁਰਿਆ ਫਿਰਦਾ, ਸ਼ਰੀਕੇ ਕਬੀਲੇ ਦਾ ਕੰਮ ਕੀ ਹੁੰਦਾ?
ਉਹ ਉਹ ਤਾਂ ਮੈਂ ਤੇਰੀ ਗੱਲ ਸਮਝਦਾ। ਚੱਲ ਤੂੰ ਮੌਕੇ ਤੇ ਡੰਗਾ ਲਾਇਆ, ਮੋੜਨ ਦਾ ਹੱਕ ਵੀ ਆ ਯਾਰ, ਕੱਲ ਨੂੰ ਲੋੜ ਪੈ ਜੇ ਫੇਰ ਕਿਹੜਾ ਦੇਵੇਣਾ ਤੂੰ।
ਨਹੀਂ ਨਹੀਂ ਕੋਈ ਨਹੀਂ, ਜੋ ਤੇਰਾ ਜਮਾ ਹੱਥ ਰੈਲਾ ਹੋਇਆ ਤਾਂ ਤੂੰ ਕਰਦੀ ਹਲੇ।
ਹੂੰ।
ਨਹੀਂ ਉਹ ਮਨਪ੍ਰੀਤ ਕਹਿੰਦੀ ਸੀ, ਉਹ ਤਾਂ ਬਾਕੀ ਸਰਦੇ ਵਰਦੇ ਕਹਿੰਦੀ ਕਰ ਦਾਂਗੇ ਵਿੱਚ ਦੀ ਅਸੀਂ ਕੇਰਾਂ, ਕਹਿੰਦੀ ਹੱਥ ਟਾਈਟ ਬਾਹਲਾ ਹੋ ਗਿਆ ਸਾਡਾ ਹੈਂ।
ਐਂ ਤਾਂ ਹੋ ਹੀ ਜਾਂਦਾ ਯਾਰ ਅੱਡੋ ਅੱਡ।
ਇੱਕ ਉਧਰ ਨਾਨਕ ਨੂਨਕ ਛੱਕਾਂ ਭਰਨੀਆਂ ਪੈ ਗਈਆਂ ਉਹਨਾਂ ਨੂੰ ਯਾਰ ਹੈਂ, ਬੋਝ ਹਰੇਕ ਤੇ ਡਿੱਗ ਪੈਂਦਾ, ਇੱਕੇ ਦਮ ਨਹੀਂ ਨਹੀਂ ਆਉਂਦੀ ਨਹੀਂ ਗੱਲ ਲੋਟ ਉਦੋਂ।
ਹੂੰ, ਇਹ ਤਾਂ ਹੈ। ਚੱਲ ਕੋਈ ਨਹੀਂ, ਹੋਰ ਦੱਸ ਕੋਈ ਗੱਲਬਾਤ?
ਹੂੰ ਬਸ ਵਧੀਆ, ਨੌ ਬਰ ਨੌ, ਤੂੰ ਦੱਸ।
ਬਸ।
ਤੇ ਜਿੱਦੇ ਜਾਣਾ ਹੋਇਆ ਦਵਾਈ ਲੈਣ ਵਾਲੇ ਮੈਨੂੰ ਦੱਸ ਦੀ, ਚੱਲਾਂਗੇ ਫਿਰ ਮੈਂ ਵੀ।
ਹਾਂ ਲਿਆ ਦਵਾਈ ਦਵਾ ਕੇ ਲਿਆਵਾਂ, ਇੱਕ ਦੋ ਦਿਨਾਂ ਦੀ ਰਹਿ ਗਈ ਦਵਾਈ ਬਸ ਯਾਰ।
ਨਾਲੇ ਕਣਕ ਨੂੰ ਪਾਣੀ ਆ ਲਾ ਦੇ ਯਾਰ, ਸੁੱਕੀ ਜਾਂਦੀ ਆ।
ਕਣਕ ਨੂੰ ਪਾਣੀ ਛੱਡਾਂਗੇ ਮਾੜਾ ਜਿਹਾ, ਰੱਬ- ਮੌਸਮ ਕਹਿੰਦੇ ਸੀ ਬੱਦਲਬਾਈ ਹੋਈ ਪਈ ਸੀ, ਮੈਂ ਡਿੱਗਣਾ ਪਵੇ ਯਾਰ, ਸਾਰੀ ਨਿਸਰੀ ਖੜੀ ਆ ਨਾ।
ਨਾਲੇ ਦਵਾਈ ਜੀ ਕਰ ਉਤੇ, ਨਾਲੇ ਦਵਾਈ ਜੀ ਕਰ ਉਤੇ, ਮੁੜ ਕੇ ਦਾਣਾ ਮਰਜੂ ਝਾਕੀ ਜਾਏਗਾ।
ਛਿੜਕਾ ਦਾਂ ਕੋਈ ਨੀ ਦਵਾਈ ਵੀ। ਹੋ ਠੀਕ ਆ? ਚਾਹ ਤਾਂ ਪੀ ਜਾਂਦਾ ਜਾ ਯਾਰ।
ਵਧੀਆ ਵਧੀਆ। ਨਾ ਨਾ ਫੇਰ ਆਉਂਗਾ ਮੈਂ, ਫੇਰ ਆਉਂਗਾ।
ਹੈਂ, ਚੱਲ ਠੀਕ ਆ, ਚੰਗਾ।
ਚੰਗਾ ਕਰ ਲਾ ਕੰਮ ਧੰਦਾ।
ਚੰਗਾ।
ਆ ਖੜਾ ਇਕਬਾਲ, ਲੈ ਕਰਦੇ ਆ ਗੱਲ। ਉਹ ਕੀ ਹਾਲ ਆ ਬਈ?
ਉਹ ਠੀਕ ਆ ਲਾਡੀ, ਕਿਵੇਂ ਆ?
ਵਧੀਆ। ਹੋਰ ਕਿਵੇਂ ਗੇਟ 'ਚ ਹੀ ਖੜਾ ਸੀ?
ਹੋਰ ਉਹ ਗੇਟ 'ਚ ਕੰਮ ਮੋਬਾਈਲ ਜਿਹਾ ਚਲਾਈ ਜਾਂਦੇ ਸੀ, ਤੈਨੂੰ ਥੋੜਾ ਜਿਹਾ ਹੋਇਆ ਸੀ ਵਿਹਲਾ ਕੰਮ ਤੋਂ।
ਅੱਛਾ, ਜਾਣਾ
ਹੋਰ ਤੂੰ ਸੁਣਾ, ਕਿੱਧਰ ਇੱਧਰ ਕਾਹਲੀ ਆਈ ਨਾ?
ਕਾਹਲੀ 'ਚ ਕਿੱਧਰ? ਤੇਰੇ ਕੋਲ ਹੀ ਆਇਆ ਸੀ, ਮੈਂ ਕਿਹਾ ਚੱਲ ਮਾੜੀ ਜਿਹੀ ਬਾਈ ਕੋਲੇ ਕੰਮ ਜਾ ਆਈਏ।
ਨਾ ਕੋਈ ਨਹੀਂ, ਕੀ ਕੰਮ ਪੈ ਗਿਆ ਬਾਈ?
ਕੰਮ ਤਾਂ ਕੀ ਸੀਗਾ, ਪੈਸਿਆਂ ਦੀ ਲੋੜ ਸੀ ਥੋੜੀ ਜਿਹੀ ਯਾਰ।
ਇਹੋ ਜਿਹੀ ਕੀ ਬਿਪਤਾ ਵੱਜ ਗਈ?
ਵਿਪਤਾ ਤਾਂ ਪੈ ਗਈ ਜਿਹੜੀ ਪੈਣੀ ਸੀਗੀ।
ਅੱਛਾ
ਤੇ ਹਾਂ, ਉਹ ਚਾਚਾ ਨੀ ਜਿਹੜਾ ਮੇਰਾ, ਉਹਨਾਂ ਨੂੰ ਪੈਸੇ ਜੇ ਮੋੜਨੇ ਸੀ ਚਾਰ ਲੱਖ ਰੁਪਈਆ, ਤੇ ਹਾਂ, ਆੜ੍ਹਤੀਏ ਨਾਲ ਕਰੀ ਸੀਗੀ ਗੱਲ ਮੈਂ, ਤੇ ਆੜ੍ਹਤੀਆ ਮੇਰੇ ਵਾਲਾ ਵਿਆਜ ਬਾਹਲਾ ਲਾਈ ਜਾਂਦਾ।
ਅੱਛਾ ਅੱਛਾ, ਫੇਰ ਵੀ ਕਿੰਨਾ ਵਿਆਜ ਕਹਿੰਦਾ ਸੀ?
ਵਿਆਜ ਤਾਂ ਤੈਨੂੰ ਕੀ ਦੱਸਾਂ ਹੁਣ ਯਾਰ, ਪੰਜ ਰੁਪਏ ਕਹੀ ਜਾਂਦਾ। ਮੈਂ ਕਿਹਾ ਇੰਨਾ ਤਾਂ ਚੱਲਦਾ ਹੀ ਨਹੀਂ ਚੱਲਦਾ ਜਿਹੜਾ ਦੋ ਰੁਪਏ ਦੇ ਹਿਸਾਬ ਨਾਲ।
ਨਹੀਂ ਉਹਦਾ ਯਾਰ ਫਿਰ ਬਾਹਲਾ ਧੱਕਾ, ਇੱਕ ਤਾਂ ਊਂ ਨੀ ਅੱਜ ਕੱਲ੍ਹ ਫਸਲ ਹੁੰਦੀ ਚੱਜ ਨਾਲ, ਕੀ ਕਰੂੰ।
ਹਾਂ, ਤਾਂ ਤਾਂ ਕਰਕੇ ਮੈਂ ਕਿਹਾ ਮੈਂ ਕਿਹਾ ਚੱਲ ਇੱਥੇ ਪੁੱਛ ਲੈਂਦੇ ਹਾਂ ਕਿਸੇ ਤੋਂ, ਜੇ ਦੋ ਢਾਈ ਰੁਪਏ ਕਿਸੇ ਦਾ ਮਿਲਦਾ ਗਿਆ, ਉਸ ਹਿਸਾਬ ਨਾਲ ਆਪਾਂ ਮੋੜ ਦਾਂਗੇ ਪੈਸੇ ਥੋੜੇ ਟਾਈਮ 'ਚ ਹੀ।
ਚਾਹੀਦੇ ਕਿੰਨੇ ਟਾਈਮ ਲਈ ਆਪਾਂ ਨੂੰ?
ਟਾਈਮ ਤਾਂ ਤੂੰ ਐਂ ਦੇਖ ਲੈ ਫਸਲ ਦਾ ਯਾਰ, ਜਦੋਂ ਆਉਂਦੀ ਫਸਲ ਆ ਗਈ ਉਦੋਂ ਮੋੜ ਦਾਂਗੇ।
ਤਿੰਨ ਕੁ ਮਹੀਨੇ ਪਏ ਆ ਇਹ ਤਾਂ ਫਿਰ ਹਨਾ, ਤਿੰਨ ਕੁ ਮਹੀਨੇ ਤੱਕ ਮੋੜ ਦੇਂਗਾ ਲਾਡੀ?
ਹਾਂ, ਮੋੜ ਦਾਂਗੇ, ਚਾਰ ਲੱਖ ਰੁਪਈਆ ਚਾਹੀਦਾ।
ਪੈਸੇ ਤਾਂ ਦਵਾ ਦਾਂਗੇ, ਚੱਲ ਸਾਡੇ ਵਾਲਾ ਆੜ੍ਹਤੀਆ ਸਹੀ ਆ, ਬੰਦਾ ਸਹੀ ਲਾਉਂਦਾ।
ਹਾਂ, ਜੇ ਕੋਈ ਉਹ ਵੀ ਕਾਗਜ਼ ਪੱਤਰ ਦੀ ਕਿਸੇ ਦੀ ਲੋੜ ਹੋਈ ਫਿਰ ਆਪਾਂ ਜਾ ਹੈਂ।
ਨਹੀਂ ਐਂ ਤਾਂ ਕੋਈ ਨਹੀਂ ਤੇਰੇ ਨਾਲ ਲਿਆ ਯਾਰ, ਅੱਜ ਕਾਗਜ਼ ਪੱਤਰਾਂ ਤੇ ਕਿਹੜੀ ਗੱਲ ਆ ਫਿਰ ਕੋਈ।
ਬਸ ਠੀਕ ਆ। ਪਤਾ ਕੀ ਆ, ਊਂ ਤਾਂ ਜਿਹੜੇ ਚਾਚੇ ਕੇ ਤਾਂ ਪੈਸੇ ਮੋੜਤੇ ਸੀਗੇ ਯਾਰ, ਮੇਰੀ ਘਰ ਵਾਲੀ ਨੇ ਆਪਦੇ ਭਾਈ ਤੋਂ ਫੜ ਲਏ ਸੀ, ਪਰ ਮੈਂ ਕਿਹਾ ਸਕੀਰੀ ਦਾ ਕੰਮ ਆ ਯਾਰ, ਉਹਨਾਂ ਨੂੰ ਵੀ ਆਪਾਂ ਟਾਈਮ ਸਿਰ ਮੋੜ ਦਈਏ ਪੈਸੇ।
ਅੱਛਾ ਅੱਛਾ, ਨਾ ਕੋਈ ਗੱਲ ਨਹੀਂ।
ਹੂੰ
ਚਾਹੀਦੇ ਕਦੋਂ ਕੁ ਆਪਾਂ ਨੂੰ ਹੁਣ?
ਚਾਹੀਦੇ ਤਾਂ ਭਾਵੇਂ ਆਪਾਂ ਨੂੰ ਕੱਲ੍ਹ ਮਿਲ ਜਾਣ, ਪਰਸੋਂ ਮਿਲ ਜਾਣ, ਪਰ ਚਾਹੀਦੇ ਦਸ ਦਿਨਾਂ ਦੇ ਵਿੱਚ ਵਿੱਚ ਹੀ ਆ।
ਨਾ ਕੋਈ ਨਹੀਂ, ਮੈਂ ਅੱਜ ਗੱਲ ਕਰ ਆਉਂਗਾ, ਜਾਂਦਾ ਹੀ ਸੀ ਮੈਂ ਸ਼ਹਿਰ।
ਚੱਲ ਹੀ ਵੜਦੇ ਆਪਾਂ, ਜੇ ਮੈਂ ਕਹਿੰਦਾ ਨਾਲ ਚੱਲ ਵੜਦਾ ਬੰਦਾ, ਫਿਰ ਜਾਣ ਪਛਾਣ ਹੋ ਜਾਂਦੀ ਹੈ ਅੰਦਰ।
ਚੱਲ ਫਿਰ ਤੂੰ ਕੱਢ ਲੈ ਟਾਈਮ, ਆ ਜਾ ਤਿਆਰ ਹੋ ਕੇ ਘਰੋਂ।
ਬਸ ਤਿਆਰ ਹੀ ਆ ਮੈਂ ਤਾਂ ਹੁਣ, ਆਪਾਂ ਪੈਸੇ ਹੀ ਮੰਗਣੇ ਆ, ਤਿਆਰ ਹੋ ਕੇ ਕੀ ਮੰਗਣੇ।
ਚੱਲ ਲਾਡੀ ਫਿਰ ਤੂੰ ਨਾਲ ਤਾਂ ਕੀ ਕਰੇਂਗਾ, ਪੜਦਾ ਹੁੰਦਾ ਅਗਲੇ ਦਾ ਹਰੇਕ ਬੰਦੇ ਦਾ। ਚੱਲ ਮੈਨੂੰ ਕਿਹੜਾ ਗੱਲ ਕਰਨ ਦੇ, ਕੋਈ ਨੀ, ਮੈਂ ਤੈਨੂੰ ਪੈਸੇ ਚਾਹੀਦੇ, ਤੈਨੂੰ ਪੈਸੇ ਘਰੇ ਲੈ ਜੀ ਫੜ ਕੇ ਤੈਨੂੰ ਲਿਆ ਦੂੰਗਾ।
ਹਾਂ ਚੱਲ ਠੀਕ ਆ, ਫਿਰ ਤੂੰ ਕਰ ਲਈ ਗੱਲਬਾਤ।
ਹਾਂ
ਮੈਂ ਤੈਨੂੰ ਐਂ ਕਹਿੰਦਾ ਫਿਰ ਮੈਂ ਕਿਸੇ ਹੋਰ ਨੂੰ ਨਾ ਕਹਾਂ।
ਨਾ ਨਾ ਕੀ ਤੂੰ ਕਹਿ ਹੀ ਦਿੱਤਾ ਯਾਰ ਬਈ, ਜਵਾਨ ਆ ਫਿਰ ਵੀ।
ਹਾਂ ਬਸ ਠੀਕ ਆ, ਕਿਤੇ ਸਰਸਰੀ ਗੱਲ ਸਮਝ ਨਹੀਂ ਆਓਗੇ, ਮੈਨੂੰ ਬਾਹਲੀ ਜ਼ਿਆਦਾ ਲੋੜ ਆ ਯਾਰ।
ਨਾ ਨਾ ਕੋਈ ਨਹੀਂ, ਜਦੋਂ ਤੈਨੂੰ ਹਾਂ ਹੀ ਕਰਤੀ ਆਪਾਂ ਯਾਰ ਲਾਡੀ।
ਚੱਲ ਠੀਕ ਆ, ਫਿਰ ਪੁੱਛੇ ਮੈਨੂੰ ਫੋਨ।
ਦੋ ਮਿੰਟ ਲੱਗਣੇ, ਚਾਹ ਵੀ ਲਾ ਜਾ ਕੁਛ ਨਹੀਂ।
ਨਹੀਂ, ਚਾਹ ਤਾਂ ਕਿਹੜੀ ਲੰਘਦੀ ਆ ਹੁਣ ਯਾਰ, ਬ- ਆਹੀ ਬਿਪਤਾ ਹੀ ਤੁਰੇ ਫਿਰਦੇ ਹੈ।
ਨਾ ਕੋਈ ਨਹੀਂ, ਤੂੰ ਮੈਨੂੰ ਫੋਨ ਕਰ ਲਈ ਬਸ।
ਕੋਈ ਨਹੀਂ, ਬਸ ਤੂੰ ਕਰਦੀ ਮੈਨੂੰ ਫੋਨ ਜੇ ਹੱਲ ਹੋ ਗਿਆ ਤਾਂ ਹੈ, ਬਾਕੀ ਕੋਈ ਨਹੀਂ ਮੈਂ ਲਾ ਲੂੰਗਾ ਤੈਨੂੰ ਫੋਨ।
ਬਸ ਮੈਂ ਹੱਥ ਨੇ ਆ ਕੇ ਤੈਨੂੰ ਫੋਨ ਕਰ ਦੂੰ। ਠੀਕ ਹੈ ਬਈ, ਦੋ ਮਿੰਟ ਲੱਗਦੇ ਚਾਹ ਨੂੰ, ਚੱਲ ਕੁਛ ਨਹੀਂ ਹੁੰਦਾ।
ਠੀਕ ਆ। ਆ ਨਾ ਨਾ, ਚਾਹ ਤਾਂ ਕੀ ਪੀਣੀ ਆ, ਚੱਲ ਸ਼ੁਕਰ ਆ ਕੰਮ ਵੀ ਹੋ ਗਿਆ।
ਚੱਲ ਮਨਾ।
ਤੂੰ ਕਿਵੇਂ ਬਗਾਨੇ ਪਿੰਡ ਲਿਆ ਕੇ ਭਾਲਿਆ?
ਆਉਂਦਾ ਬੰਦਾ, ਬੰਦਾ ਚਕਾਉਣਾ ਤੈਨੂੰ, ਹੋਰ ਇੱਥੇ ਕੀ ਕਰਵਾਉਣਾ ਤੇਰੇ ਤੋਂ ਹੈ?
ਹਾਂ, ਅੱਛਾ ਅੱਛਾ, ਠੀਕ ਆ, ਆਉਣ ਦੇ।
ਕਾਲੀ ਦੁਨੀਆ ਦਾ ਪ੍ਰਧਾਨ ਤੈਨੂੰ ਕਹਿੰਦੇ ਆ, ਤਾਂ ਹੀ ਲੈ ਕੇ ਆਇਆ, ਚਾਹੇ ਪੈਸਾ ਕਿੰਨਾ ਮਰਜ਼ੀ ਲੱਗ ਜੇ।
ਹਾਂ ਹਾਂ ਹਾਂ, ਕੋਈ ਗੱਲ। ਠੀਕ ਆ, ਠੀਕ ਆ, ਠੀਕ
ਠੀਕ ਆ, ਬੰਦਾ ਚੱਕਣਾ ਆ ਪਿੰਡ ਦਾ ਆਪਾਂ। ਇੱਥੇ ਭਾਲ ਆਉਂਦਾ ਹੀ ਹੋਊ ਕਿਤੇ ਨਾ ਕਿਤੇ। ਆ ਆਉਂਦਾ ਓਏ, ਇਹ ਆ, ਇਹ ਆ, ਇਹ ਆ।
ਆਹੀ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੂਰੀ ਦੇਖ ਲਈ, ਕਰ ਲਈ ਨਿਗਾਹ ਜੀ।
ਨਿਗਾਹ ਰੱਖ ਲਓ ਪੂਰੀ ਧਿਆਨ ਨਾਲ ਇਹਦੇ, ਕੱਢਣਾ ਕੰਡਾ ਇਹਦਾ।
ਇਹਦਾ ਕੱਢ ਦਿਆਂਗੇ, ਕੱਢ ਦਿਆਂਗੇ। ਤੈਨੂੰ ਕੀ ਫਾਇਦਾ ਵੀ ਇਹਦੇ ਕੰਡਾ ਕਢਾਏ ਦਾ?
ਆ ਤੁਰਨੋਂ ਜੋ ਹਟਾਉਣਾ, ਕਿਹੜੇ ਹਿਸਾਬ ਨਾਲ ਤੁਰਦਾ ਨਾ ਇਹ।
ਅੱਛਾ,
ਤੂੰ ਤੈਨੂੰ ਉਦੋਂ ਹੀ ਦੱਸੂ ਕਿਤੇ ਪਾਰਟੀ 'ਚ ਬੈਠੇ ਨਾ ਇਕੱਠੇ ਆਪਾਂ, ਉਦੋਂ ਤੈਨੂੰ ਦੱਸੂਗੇ ਕੀ ਗੱਲ ਆ ਇਹਦੇ ਨਾਲ।
ਵਾਹ, ਠੀਕ ਆ, ਠੀਕ ਆ, ਵਾਹ, ਠੀਕ ਆ, ਇਹੀ ਆ।
ਖੂਨ ਮਚਾ ਤਾ ਇਹਨੇ ਸਾਰਾ।
ਕੱਢ ਦਿਆਂਗੇ, ਕੱਢ ਦਿਆਂਗੇ ਤੇਰਾ ਕੰਡਾ ਸੰਸਾ ਨਾ ਕਰ।
ਬਸ ਬੰਦਾ ਮੇਰੇ ਘਰੇ ਆ ਜੇ ਤੇ ਪੈਸੇ ਤੇਰੇ ਘਰੇ ਪਹੁੰਚਦੇ ਹੋ ਜਾਣਗੇ, ਠੀਕ ਹੈ ਨਾ?
ਹਾਂ, ਵਾਹ, ਠੀਕ ਆ, ਠੀਕ ਠੀਕ ਆ ਪ੍ਰਧਾਨ ਸਾਹਿਬ, ਮਾਰ ਕੇ ਨਿਗਾਹ ਮਾਰ ਲੈ ਬੰਦੇ ਦੀ, ਮੈਂ ਤਾਂ ਕਰ ਲਈ।
ਠੀਕ ਹੈ ਪ੍ਰਧਾਨ ਸਾਹਿਬ? ਹਾਂ, ਓਕੇ। ਕੱਢ ਲੈਣਾ ਅੱਖਾਂ ਵੇਦੀ ਕੱਢ ਦੋ ਸੁੱਟ ਦਾ ਯਾਰ, ਉਹੀ ਗੱਲ ਤੁਸੀਂ ਤਾਂ ਪਿੱਛੋਂ ਦੱਸ ਦੋਗੇ ਆਹ ਬੰਦਾ ਉਹੀ ਆ ਕਿਹੜਾ ਆਹ ਚੱਕਣਾ।
ਹਾਂ ਹਾਂ, ਪੰਜ ਮਿੰਟਾਂ ਦਾ ਕੰਮ ਹੈ ਤਾਂ ਯਾਰ।
ਸਰੀ ਖੋਲਣਾ ਇਹਦਾ ਉਦੋਂ ਬਾਅਦ ਆ।
ਬਸ ਠੀਕ ਆ, ਤੈਨੂੰ ਫੜਾ ਦਿਆਂ ਲਿਆ ਕੇ ਵੀ ਆਹ ਫੜ ਲੈ ਤਾਂ।
ਬਸ ਠੀਕ ਹੈ, ਕਿੰਨਾ ਮਰਜ਼ੀ ਪੈਸਾ ਲੱਗ ਜੇ, ਲਾ ਦਾਂਗੇ ਅੱਜ, ਠੀਕ ਹੈ।
ਠੀਕ।